ਉਹ ਪਾਣੀ ਦੇ ਓਵਰ ਚੜ ਗਿਆ ਓਏ।
ਛੱਡ ਦਿਓ।
ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਜੀ 88 ਤੋਂ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ।